ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਆਤਮਾ ਸਿੰਘ ਲੁਬਾਣਾ ਨੇ ਦੱਸਿਆ ਕਿ ਦਿੱਲੀ ਸਰਕਾਰ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਮਾਮਲੇ ਵਿੱਚ ਪੀੜਤ ਪਰਿਵਾਰਾਂ ਦੇ ਇੱਕ ਇੱਕ ਜੀਅ ਨੂੰ ਸਰਕਾਰੀ ਨੌਕਰੀ ਦੇਣ ਜਾ ਰਹੀ ਹੈ। ਉਹਨਾਂ ਕਿਹਾ ਕਿ ਦਿੱਲੀ ਕਮੇਟੀ ਵੱਲੋਂ ਇਸ ਮਾਮਲੇ ਵਿੱਚ ਕੀਤੀ ਗਈ ਪੈਰਵਾਈ ਸਦਕਾ ਇਹ ਸੰਭਵ ਹੋਇਆ ਹੈ।
ਅੱਜ ਬਹੁਤ ਹੀ ਇਤਿਹਾਸਿਕ ਦਿਨ ਹੈਗਾ ਉੱਨੀ ਸੌ ਚੁਰਾਸੀ ਦੇ ਪੀੜਿਤ ਪਰਿਵਾਰਾਂ ਵਾਸਤੇ, ਕਿ ਜਿਹੜਾ ਅਸੀਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹਨਾਂ ਪਰਿਵਾਰਾਂ ਵਾਸਤੇ ਲੜਾਈ ਲੜ ਰਹੇ ਸੀਗੇ। ਜਿਹੜਾ ਫੈਸਲਾ ਸੋਲਾਂ ਜਨਵਰੀ ਦੋ ਹਜ਼ਾਰ ਛੇ ਨੂੰ ਹੋਇਆ ਸੀਗਾ, ਭਾਰਤ ਸਰਕਾਰ ਨੇ ਕੀਤਾ ਸੀਗਾ ਕਿ ਹਰ ਸ਼ਹੀਦ ਪਰਿਵਾਰ ਦੇ ਲੋਕਾਂ ਨੂੰ ਨੌਕਰੀ ਦਿੱਤੀ ਜਾਏਗੀ, ਔਰ ਉਸ ਦੇ ਉੱਤੇ ਦਿੱਲੀ ਸਰਕਾਰ ਨੇ ਦੋ ਹਜ਼ਾਰ ਸੱਤ ਦੇ ਵਿੱਚ ਕੈਬਨਿਟ ਨੋਟ ਲਿਆਂਦਾ ਸੀ ਔਰ ਉਹਨਾਂ ਦੇ ਵਾਸਤੇ ਉਹਨਾਂ ਨੇ ਕਿਹਾ ਸੀਗਾ ਕਿ ਦਿੱਲੀ ਵਿੱਚ ਜਿੰਨੇ ਵੀ ਲੋਕ ਸ਼ਹੀਦ ਹੋਏ ਨੇ ਔਰ ਇੰਜਰਡ ਹੋਏ ਨੇ, ਉਹਨਾਂ ਦੋਵਾਂ ਨੂੰ ਇੱਕ ਪਰਿਵਾਰ ਵਿੱਚ ਇੱਕ ਸਦੱਸਿਆ ਨੂੰ ਨੌਕਰੀ ਜ਼ਰੂਰ ਦਿੱਤੀ ਜਾਏਗੀ। ਉਸ ਫੈਸਲੇ ਨੂੰ ਲਾਗੂ ਕਰਨ ਵਾਸਤੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ ਹੈਗਾ, ਅੱਜ ਲਾਗੂ ਕਰਨ ਜਾ ਰਹੀ ਹੈ ਦਿੱਲੀ ਦੀ ਸਰਕਾਰ। ਔਰ ਇਹ ਫੈਸਲਾ ਜਿਹੜਾ ਹੈਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਦੋਂ ਅਸੀਂ ਆਏ ਹਾਂ, ਅਸੀਂ ਦੋ ਸਤਾਈ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਹਾਈ ਕੋਰਟ ਦਾ ਆਰਡਰ ਆਇਆ ਸੀ ਡਬਲ ਬੈਂਚ ਦਾ, ਉਹਦੇ ਵਿੱਚ ਉਹਨਾਂ ਨੇ ਆਰਡਰ ਕੀਤਾ ਸੀਗਾ ਕਿ ਪ੍ਰਤੇਕ ਪਰਿਵਾਰ ਨੂੰ ਜਿਹੜਾ ਹੈਗਾ ਇਹਨਾਂ ਨੂੰ ਨੌਕਰੀ ਦਿੱਤੀ ਜਾਏ। ਅਗਰ ਤੁਸੀਂ ਨੌਕਰੀ ਨਹੀਂ ਦੇ ਸਕਦੇ ਤੇ ਉਹਦਾ ਰੀਜ਼ਨ ਆਰਡਰ ਜਿਹੜਾ ਹੈਗਾ ਹਰ ਆਦਮੀ ਨੂੰ ਭੇਜਿਆ ਜਾਏ। ਲੇਕਿਨ ਉਹਨਾਂ ਨੇ ਕਾਰਵਾਈ ਕਰਦੇ ਕਰਦੇ ਪਿਛਲੇ ਸਾਲ ਵਿੱਚ ਉਹਨਾਂ ਨੇ ਬਾਈ ਲੋਕਾਂ ਨੂੰ ਨੌਕਰੀ ਦੇ ਦਿੱਤੀ ਔਰ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਅਸੀਂ ਫਰੈਸ਼ ਐਪਲੀਕੇਸ਼ਨਾਂ ਜਮ੍ਹਾਂ ਕਰਾਈਆਂ ਸੀਗੀਆਂ, ਉਹਨਾਂ ਐਪਲੀਕੇਸ਼ਨਾਂ ਦੇ ਉੱਤੇ ਕੰਮ ਚਾਲੂ ਕੰਮ ਹੁੰਦਾ ਰਿਹਾ, ਉਸ ਦੇ ਉੱਤੇ ਇੰਪਲੀਮੈਂਟ ਨਹੀਂ ਕਰ ਪਾਏ। ਲੇਕਿਨ ਅੱਜ ਸਾਨੂੰ ਇਹ ਖੁਸ਼ੀ ਹੋ ਰਹੀ ਹੈ ਕਿ ਇਹ ਨੌ ਸੱਤ ਦੋ ਹਜ਼ਾਰ ਚੌਵੀ ਨੂੰ ਅਸੀਂ ਇਹਦੇ ਵਿੱਚ ਜਿਹੜੀ ਸਾਡੀ ਅਸੀਂ ਮਿਹਨਤ ਕੀਤੀ ਹੈ, ਇਸ ਸਹਿਯੋਗ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜਿੰਦਰ ਸਿਰਸਾ ਜੀ ਦਾ ਬੜਾ ਸਹਿਯੋਗ ਮਿਲਿਆ ਸਾਨੂੰ, ਹਰਮੀਤ ਸਿੰਘ ਕਾਲਕਾ ਜੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ ਔਰ ਜਗਦੀਪ ਸਿੰਘ ਕਾਹਲੋਂ ਜੀ ਦਾ ਵੀ ਬਹੁਤ ਵੱਡਾ ਸਹਿਯੋਗ ਮਿਲਿਆ ਹੈਗਾ। ਔਰ ਸਾਡੀ ਜਿਹੜੀ ਟੀਮ ਹੈ, ਸੁਰਜੀਤ ਸਿੰਘ ਸਾਡੇ ਬੈਠੇ ਨੇ, ਇਹਨਾਂ ਦਾ ਬਹੁਤ ਸਹਿਯੋਗ ਮਿਲਿਆ, ਬਲਬੀਰ ਸਿੰਘ ਜੀ ਬੈਠੇ ਹੈ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਸਾਡੇ ਨਾਲ ਰਮਿੰਦਰ ਸਿੰਘ ਸਵੀਟਾ ਜੀ ਨੇ ਨਾਲ ਤੋਂ ਮੈਂਬਰ, ਇਹਨਾਂ ਨੇ ਹਰ ਵੇਲੇ ਸਾਡਾ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ ਹੈ। ਔਰ ਜਦੋਂ ਦਾ ਇਹ ਆਰਡਰ ਆਇਆ, ਅਸੀਂ ਲਗਾਤਾਰ ਇਸ ਦੇ ਵਾਸਤੇ ਅਸੀਂ ਕੰਮ ਕਰ ਰਹੇ ਸੀਗੇ ਔਰ ਪਿਛਲੇ ਦਿਨਾਂ ਅਸੀਂ ਫਾਈਲ ਭਿਜਵਾਈ ਸੀ, ਐਲ ਜੀ ਨੇ ਅਪਰੂਵਲ ਦਿੱਤੀ ਕਿ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਏ ਔਰ ਦਿੱਲੀ ਦੇ ਨੌ ਡਿਸਟ੍ਰਿਕਾਂ ਦੇ ਵਿੱਚ, West district, North West district, South West district, Central district, East district, North East district ਔਰ ਨਾਰਥ ਡਿਸਟ੍ਰਿਕਟ ਦੇ ਵਿੱਚ ਸਾਰੇ ਐਸਡੀਐਮਾਂ ਨੂੰ ਇਹ ਲੈਟਰ ਭੇਜਿਆ ਗਿਆ ਹੈਗਾ ਔਰ ਉਹਨਾਂ ਨੂੰ ਜਿਹੜੀ ਵੀ ਐਪਲੀਕੇਸ਼ਨਾਂ ਇਹ ਸਾਡੀਆਂ ਪਈਆਂ ਨੇ, ਇਹ ਦੇਖੋ ਕਿੰਨੇ ਸਾਰੇ ਫਾਰਮ ਇੱਥੇ ਪਏ ਨੇ। ਇਹ ਸਾਰੀ ਐਪਲੀਕੇਸ਼ਨਾਂ ਅਸੀਂ ਉੱਨੀ ਸੌ ਚੁਰਾਸੀ ਦੇ ਪੀੜਿਤ ਪਰਿਵਾਰਾਂ ਦੇ ਭਰੇ ਨੇ ਫਾਰਮ ਔਰ ਉੱਥੇ ਪੰਜ ਸ਼ਾਮਨਾਥ ਮਾਰਗ ਅਸੀਂ ਜਮ੍ਹਾਂ ਕਰਾਏ ਨੇ। ਉਹਨਾਂ ਨੇ ਅੱਜ ਇਹਦੇ ਉੱਤੇ ਐਕਸ਼ਨ ਲੈਂਦੇ ਹੋਏ ਸਾਰੇ ਡਿਸਟ੍ਰਿਕਾਂ ਵਿੱਚ ਆਦੇਸ਼ ਕਰ ਦਿੱਤਾ ਹੈਗਾ ਕਿ ਇਹਨਾਂ ਨੂੰ ਵੈਰੀਫਿਕੇਸ਼ਨ ਕਰਕੇ ਜਲਦੀ ਤੋਂ ਜਲਦੀ ਭੇਜਿਆ ਜਾਏ ਔਰ ਇਹਦੇ ਵਿੱਚ ਚਾਰ ਸੌ ਸੈਂਤੀ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਲੱਗਣ ਵਾਲੀ ਹੈ। ਬਹੁਤ ਵੱਡਾ ਇਹ ਇਸ਼ੂ ਹੈਗਾ ਅੱਜ ਦਾ ਦਿਨ ਔਰ ਅਸੀਂ ਚਾਹਾਂਗੇ ਕਿ ਜਿਨ੍ਹਾਂ ਉੱਨੀ ਸੌ ਚੁਰਾਸੀ ਦੇ ਸ਼ਹੀਦ ਪਰਿਵਾਰਾਂ ਨੇ ਫਾਰਮ ਨਹੀਂ ਭਰੇ ਆਪਣੇ, ਉਹ ਆਪਣੇ ਸਾਡੇ ਕੋਲ ਇੱਥੇ ਆ ਕੇ ਭਰ ਸਕਦੇ ਨੇ ਜਾਂ ਪੰਜ ਸ਼ਾਮਨਾਥ ਮਾਰਗ ਹੈੱਡ ਆਫਿਸ ਜਾ ਕੇ ਉੱਥੇ ਫਾਰਮ ਭਰ ਸਕਦੇ ਨੇ ਔਰ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ, ਉਹਦੇ ਵਿੱਚ ਸਰਕਾਰ ਤੋਂ ਆਪਣਾ ਬੈਨੀਫਿਟ ਲੈਣਾ ਚਾਹੀਦਾ। ਪੰਜਾਹ ਲੋਕਾਂ ਨੂੰ ਹੁਣ ਨੌਕਰੀ ਹਾਲੇ ਮਿਲਣੀ ਹੈ, ਉਹਦੀ ਵੀ ਫਾਈਲ ਸਾਡੀ ਚੱਲ ਰਹੀ ਹੈ ਔਰ ਬਹੁਤ ਜਲਦ ਉਹਦੇ ਵਿੱਚ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਹ ਲੋਕਾਂ ਨੂੰ ਨੌਕਰੀ ਜੁਆਇਨ ਉਹ ਕਰਨ ਵਾਲੇ ਨੇ।
ਇੱਕ ਮਹੀਨੇ ਦੇ ਅੰਦਰ।
ਇਹਦੇ ਵਾਸਤੇ ਜਿਹੜੀ ਪਾਲਿਸੀ ਹੈ ਸਰਕਾਰ ਦੀ, ਉਹ ਪਾਲਿਸੀ ਜਿਹੜੀ ਹੈ ਪੂਰੀ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਗਈ ਹੈ। ਉਹਦੇ ਵਿੱਚ ਕਿੰਨੀ ਉਮਰ ਹੋਣੀ ਚਾਹੀਦੀ ਹੈ, ਉਮਰ ਦੇ ਵਿੱਚ ਛੂਟ ਹੈ, ਐਜੂਕੇਸ਼ਨ ਦੇ ਵਿੱਚ ਛੂਟ ਹੈ, ਉਹ ਸਾਰੀ ਚੀਜ਼ਾਂ ਨੇ। ਔਰ ਇਸ ਦੇ ਵਾਸਤੇ ਇੱਕ ਜਿਹੜਾ ਅਸੀਂ ਉੱਨੀ ਤਰੀਕ ਨੂੰ, ਆਉਣ ਵਾਲੀ ਉੱਨੀ ਜੁਲਾਈ ਨੂੰ ਇਸੇ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਜਿਨ੍ਹਾਂ ਲੋਕਾਂ ਨੇ ਸਾਨੂੰ ਫਾਰਮ ਭਰੇ ਨੇ, ਉਹਨਾਂ ਦੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੇ ਪਰਿਵਾਰ ਸਹਿਤ ਇੱਥੇ ਆਉਣ ਔਰ ਉਹਨਾਂ ਨੂੰ ਜਾਣਕਾਰੀ ਦੱਸੀ ਜਾਏਗੀ। ਜਿਨ੍ਹਾਂ ਨੇ ਫਾਰਮ ਭਰੇ ਨੇ, ਉਹਨਾਂ ਦੀ ਇਹ ਜਿਹੜਾ ਆਰਡਰ ਹੋਇਆ ਹੈ, ਇਹ ਉਹਨਾਂ ਨੂੰ ਡਿਟੇਲ ਵਿੱਚ ਸਮਝਾਇਆ ਜਾਏਗਾ ਕਿ ਤੁਸੀਂ ਕਿੱਦਾਂ ਐਸਡੀਐਮ ਕੋਲ ਜਾਣਾ ਹੈ, ਕੀ ਕਹਿਣਾ ਹੈ ਔਰ ਕਿਸ ਤਰ੍ਹਾਂ ਤੁਹਾਨੂੰ ਆਪਣਾ ਪ੍ਰੈਜੈਂਟੇਸ਼ਨ ਉੱਥੇ ਪੇਸ਼ ਕਰਨਾ ਹੈਗਾ। ਦਿੱਲੀ ਕਮੇਟੀ ਦਾ ਵਿੱਚ ਸਾਡੀ ਸਹਿਯੋਗ ਹੋਏਗੀ ਤੇ ਅਸੀਂ ਬਿਲਕੁਲ ਉੱਥੇ ਜਾ ਕੇ, ਕੋਰਟ ਵਿੱਚ ਜਾ ਕੇ ਐਸਡੀਐਮ ਨਾਲ ਮਿਲ ਕੇ ਇਹਨਾਂ ਦੇ ਸਾਰਿਆਂ ਦੇ ਵੈਰੀਫਿਕੇਸ਼ਨ ਕਰਾ ਕੇ ਇਹਨਾਂ ਨੂੰ ਨੌਕਰੀ ਦਿਵਾਵਾਂਗੇ। ਉੱਨੀ ਤਰੀਕ ਨੂੰ ਸ਼ਾਮ ਨੂੰ ਚਾਰ ਵਜੇ ਲੱਖੀ ਸ਼ਾਹ ਵਣਜਾਰਾ ਹਾਲ ਦੇ ਵਿੱਚ ਪੂਰੇ ਡਿਟੇਲ ਦੇ ਵਿੱਚ ਇਹ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਏਗਾ, ਜਿਸ ਵਿੱਚ ਪ੍ਰਧਾਨ ਸਾਹਿਬ ਹਰਮੀਤ ਸਿੰਘ ਕਾਲਕਾ ਜੀ, ਜਗਦੀਪ ਸਿੰਘ ਕਾਹਲੋਂ ਜੀ, ਮਨਜਿੰਦਰ ਸਿਰਸਾ ਜੀ ਔਰ ਸਾਡੀ ਦਿੱਲੀ ਗੁਰਦੁਆਰਾ ਕਮੇਟੀ ਦੀ ਸਾਰੀ ਟੀਮ ਉੱਥੇ ਆ ਕੇ ਸਾਰੇ ਆਪਣੇ ਆਪ ਤੁਹਾਨੂੰ ਗਾਈਡ ਕਰਨਗੇ ਔਰ ਜਿਨ੍ਹਾਂ ਦਾ ਸਾਰਿਆਂ ਦਾ ਹੱਕ ਹੈਗਾ, ਜਿਨ੍ਹਾਂ ਨੂੰ ਅੱਜ ਤੱਕ ਨੌਕਰੀਆਂ ਨਹੀਂ ਮਿਲੀਆਂ, ਉਹਨਾਂ ਨੂੰ ਸਾਰਿਆਂ ਨੂੰ ਨੌਕਰੀ ਦਵਾਈ ਜਾਏਗੀ।